ਸਾਡੀਆਂ ਜਨਾਨੀਆਂ ਵੀ ਦੁਖੀ ਹੋ ਗਈਆਂ ਸਾਡੇ ਤੋਂ, ਕਹਿੰਦੇ ਜਾਨੇ ਸਾਫ ਸੁਥਰੇ ਆ, ਉਹਨੇ ਦੇ ਘਰੇ ਲਿਬੜੇ ਹੋਏ। ਇਹ ਕੀ ਗੱਲ ਬਣੀ, ਦੱਸੋ ਜੀ?
ਇਹਨਾਂ ਦਿਨਾਂ ਸਾਡਾ ਪੀਕ ਸੀਜ਼ਨ ਹੁੰਦਾ, ਦੁਕਾਨ ਤੇ ਕਿਸੇ ਦੁਕਾਨ ਤੇ ਇੱਕ ਸਿੰਗਲ ਗਾਹਕ ਨਹੀਂ ਹੈਗਾ ਜੀ। ਦੱਸੋ ਕੀ ਕਰੀਏ? ਨਰਕ ਵਰਗੀ ਸਾਡੀ ਜ਼ਿੰਦਗੀ ਬਣੀ ਪਈ ਹੈ ਸਾਰੇ ਦੁਕਾਨਦਾਰਾਂ ਦੀ ਸਰ।
ਸਾਨੂੰ ਤਾਂ ਕੱਲ ਪਰਸੋਂ ਬੜੀ ਖੁਸ਼ੀ ਹੋਈ ਸੀ, ਇੱਥੇ ਦੋ ਤਿੰਨ ਗੱਡੀਆਂ ਆ ਗਈਆਂ ਵੀ ਸੜਕ ਬਣਨ ਲੱਗੀ ਆ। ਉਹ ਬਿੱਟੂ ਸਾਡੇ ਘੱਟ ਸਾਹਿਬ ਫਿਰ ਅੰਦਰ ਹੀ ਨੱਚਣ ਲੱਗ ਪਏ ਸੀਗੇ।
ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿੱਧਰ ਪਾਈਪ ਪਾਈ ਆ ਉਧਰਲਾ ਪਾ ਪੱਟਿਆ ਨਹੀਂ, ਦੂਜਾ ਪਾਸਾ ਜਿਹੜਾ ਪੱਕਾ ਸੀ ਉਹ ਪੱਟ ਕੇ ਰੱਖਤਾ। ਹੁਣ ਇਹ ਪਤਾ ਨਹੀਂ ਕੀ ਕਰਨਾ ਇਹਨਾਂ ਨੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਬਹੁਤ ਵਾਰ ਅਜਿਹਾ ਕੁਝ ਹੁੰਦਾ ਕਿ ਅਫਸਰ ਸਰਕਾਰ ਦੀ ਕਿਰਕਰੀ ਕਰਾ ਦਿੰਦੇ ਆ ਤੇ ਅੱਜ ਕੱਲ੍ਹ ਵੀ ਕੁਝ ਅਜਿਹਾ ਹੀ ਹੋ ਰਿਹਾ। ਹਾਲਾਂਕਿ ਅਸੀਂ ਕਈ ਵਾਰੀ ਇਹ ਮਸਲਾ ਉਠਾਇਆ ਕਿ ਅਫਸਰਸ਼ਾਹੀ ਸਰਕਾਰ ਤੇ ਪੂਰੀ ਤਰ੍ਹਾਂ ਭਾਰੂ ਆ, ਤੇ ਹੁਣ ਤੁਹਾਨੂੰ ਜਿਹੜਾ ਹਾਲਾਤ ਦਿਖਾਉਣ ਲੱਗੇ ਆ ਉਹ ਆ Faridkot ਦੀ ਪੁਰਾਣੇ ਬੱਸ ਸਟੈਂਡ ਤੋਂ ਲੈ ਕੇ ਜਿਹੜੀ ਮਿੰਨੀ ਸੈਕਟਰੀਏਟ ਨੂੰ, ਸਿਵਲ ਹਸਪਤਾਲ ਨੂੰ, ਰੇਲਵੇ ਸਟੇਸ਼ਨ ਨੂੰ, ਫਿਰੋਜ਼ਪੁਰ ਵਾਲੇ ਪਾਸੇ ਜਿਹੜੀ ਸੜਕ ਜਾਂਦੀ। ਵਿਧਾਇਕ ਗੁਰਦਿੱਤ ਸਿੰਘ ਸੇਖੋਂ ਨੇ ਖੁਦ ਉੱਥੇ ਪਹੁੰਚ ਕੇ ਸੜਕ ਸ਼ੁਰੂ ਕਰਵਾਈ ਸੀ ਤੇ ਇੱਕ ਹਿੱਸਾ ਬਣ ਵੀ ਗਿਆ, ਤੇ ਦੂਜੇ ਪਾਸੇ ਜਿੱਥੇ ਹੁਣ ਤਿੰਨ ਕੁ ਦਿਨ ਪਹਿਲਾਂ ਮਸ਼ੀਨਰੀ ਆਈ ਸੀ, ਦੁਕਾਨਦਾਰਾਂ ਨੂੰ ਬੜਾ ਚਾਅ ਚੜਿਆ ਸੀ ਕਿ ਇੱਥੇ ਸੜਕ ਬਣਨੀ ਸ਼ੁਰੂ ਹੋ ਗਈ ਆ ਕਿਉਂਕਿ ਇਹ ਪਾਸਾ ਰਹਿ ਗਿਆ ਸੀ, ਤੇ ਹੁਣ ਉਹੀ ਕਿਰਕਰੀ ਵਿਭਾਗ ਸਰਕਾਰ ਦੀ ਕਰਵਾਉਣ ਲੱਗਾ ਹੋਇਆ ਹੈ, ਅਫਸਰਸ਼ਾਹੀ ਕਰਵਾਉਣ ਲੱਗਾ ਹੋਇਆ। ਉਹਨਾਂ ਨੇ ਉਸ ਸੜਕ ਨੂੰ ਇੱਕ ਵਾਰੀ ਫਿਰ ਪੰਜ ਪੰਜ ਫੁੱਟ ਪੁੱਟ ਲਿਆ ਹੈ। ਹਾਲਾਂਕਿ ਇਹ ਤੱਕ ਦਿੱਤਾ ਜਾ ਰਿਹਾ ਹੈ ਕਿ ਸੜਕ ਬਣਾਉਣ ਲਈ, ਮਜ਼ਬੂਤ ਕਰਨ ਲਈ ਪੰਜ ਫੁੱਟ ਪੁੱਟਿਆ ਜਾ ਰਿਹਾ, ਪਰ ਉੱਥੋਂ ਮਿੱਟੀ ਪੱਟ ਕੇ ਲਿਜਾਈ ਜਾ ਰਹੀ ਆ ਤੇ ਨਾਲ ਦੀ ਨਾਲ ਉਹ ਹਿੱਸਾ ਪੱਟਿਆ ਜਾ ਰਿਹਾ ਜਿਹੜਾ ਸੀਵਰੇਜ ਪਾਉਣ ਲਈ ਪਹਿਲਾਂ ਪੁੱਟਿਆ ਹੀ ਨਹੀਂ ਗਿਆ। ਦੁਖੀ ਹੋਏ ਦੁਕਾਨਦਾਰ ਇੱਥੋਂ ਤੱਕ ਗੱਲ ਕਰਦੇ ਆ ਕਿ ਉਹਨਾਂ ਨੂੰ ਕਈ ਵਾਰ ਤਿੰਨ ਤਿੰਨ ਵਾਰ ਜਾ ਕੇ ਨਹਾਉਣਾ ਪੈਂਦਾ ਇਸ ਸੜਕ ਕਰਕੇ। ਹੁਣ ਤਾਂ ਉੱਥੇ ਜਾਮ ਵੀ ਲੱਗਾ ਰਹਿੰਦਾ ਤੇ ਇੱਥੋਂ ਤੱਕ ਕਿ ਕਈ ਤਾਂ ਕਹਿ ਰਹੇ ਆ ਕਿ ਉਹਨਾਂ ਦੀਆਂ ਪਤਨੀਆਂ ਵੀ, ਉਹਨਾਂ ਦੀਆਂ ਘਰਵਾਲੀਆਂ ਵੀ ਉਹਨਾਂ ਨਾਲ ਲੜ ਪੈਂਦੀਆਂ ਕਿ ਤੁਹਾਨੂੰ ਨੁਹਾ ਧੁਆ ਕੇ ਘਰੋਂ ਭੇਜਦੇ ਸੀ ਤੇ ਇੰਨੇ ਲਿਬੜ ਕੇ ਕਿੱਥੋਂ ਘਰ ਆ ਜਾਂਦੇ ਆ।
ਛੇ ਮਹੀਨੇ ਹੋ ਗਏ ਆ ਪੱਟਿਆ ਸੀ ਪਹਿਲਾਂ, ਹੁਣ ਇਹ ਬੰਦ ਪਿਆ ਜਮਾਂ ਏਰੀਆ, ਮਿੱਟੀ ਤੇ ਡਸਟ ਸਾਰੀ ਜਿਹੜੀ ਧੂ- ਧੂੜ ਪੱਟੀ ਜਾਂਦੀ ਆ। ਇੱਥੇ ਕਾਰੋਬਾਰ ਦਾ ਪਹਿਲਾਂ ਹੀ ਬੁਰਾ ਹਾਲ ਆ, ਤੇ ਹੁਣ ਤੁਸੀਂ ਹਿਸਾਬ ਲਾ ਲਓ ਵੀ ਜਿੱਧਰ ਪਾਈਪ ਪਾਈ ਆ ਉਧਰਲਾ ਪਾ ਪੱਟਿਆ ਨਹੀਂ, ਦੂਜਾ ਪਾਸਾ ਜਿਹੜਾ ਪੱਕਾ ਸੀ ਉਹ ਪੱਟ ਕੇ ਰੱਖਤਾ। ਹੁਣ ਇਹ ਪਤਾ ਨਹੀਂ ਕੀ ਕਰਨਾ ਇਹਨਾਂ ਨੇ।
ਇਹਦਾ ਕਹਿੰਦੇ ਬਣਾ ਰਹੇ ਆ ਅਸੀਂ।
ਇਹ ਨਹੀਂ ਬਣਦਾ, ਇਹ ਬਣਿਆ ਤਾਂ ਅੱਗੇ ਨਹੀਂ ਬਣਿਆ ਤੇ ਹੁਣ ਕਿੱਥੋਂ ਬਣ ਜੂਗਾ ਜੀ?
ਪਾਈਪ ਡੂੰਘਾ ਪੱਟ ਕੇ ਬਣਾ ਰਹੇ ਆ।
ਸਾਨੂੰ ਤਾਂ ਕੱਲ ਪਰਸੋਂ ਬੜੀ ਖੁਸ਼ੀ ਹੋਈ ਸੀ, ਇੱਥੇ ਦੋ ਤਿੰਨ ਗੱਡੀਆਂ ਆ ਗਈਆਂ ਵੀ ਸੜਕ ਬਣਨ ਲੱਗੀ ਆ। ਉਹ ਬਿੱਟੂ ਸਾਡੇ ਘੱਟ ਸਾਹਿਬ ਫਿਰ ਅੰਦਰ ਹੀ ਨੱਚਣ ਲੱਗ ਪਏ ਸੀਗੇ। ਉਹ ਤਾਂ ਹੁਣ ਪਤਾ ਲੱਗਿਆ ਸੜਕ ਹੋਰ ਪੱਟੀ ਜਾਂਦੇ ਆ। ਸਾਨੂੰ ਸਮਝ ਨਹੀਂ ਹੁੰਦੀ ਵੀ ਹੋ ਕੀ ਰਿਹਾ। ਪਤਾ ਨਹੀਂ ਸਾਨੂੰ ਸਾ- ਸਾਡੀ ਸਰਕਾਰ ਦਾ ਦੁਸ਼ਮਣੀ ਕੀ ਆ। ਇੱਥੇ ਸਵੇਰੇ ਆਉਂਦੇ ਆ, ਤਿੰਨ ਵਾਰੀ ਸਾਨੂੰ ਘਰੇ ਜਾ ਕੇ ਨਹਾਉਣਾ ਪੈਂਦਾ। ਵੱਖ- ਬਿਮਾਰ ਅਸੀਂ ਵੱਖਰੇ ਹੁੰਦੇ ਆ, ਨੱਕ ਸਾਡੇ ਮਿੱਟੀ ਨਾਲ ਭਰੇ ਹੁੰਦੇ ਆ। ਜੇ ਤੇ ਸੜਕ ਬਣਾਉਣੀ ਨਹੀਂ ਸੀ, ਇਹਨਾਂ ਨੇ ਪ- ਕ੍ਰੈਸ਼ਰ ਕੀ ਪਾਤਾ ਇਹਨਾਂ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸਾਡੇ ਦੁਕਾਨਦਾਰਾਂ ਦਾ ਇੰਨਾ ਬੁਰਾ ਹਾਲ ਹੈ, ਸਾਡੀ ਦੁਕਾਨ ਸਾਡੀ ਦੁਕਾਨ ਤੇ ਗਾਹਕ ਨਹੀਂ ਚੜਦਾ। ਉਹ ਕਹਿੰਦੇ ਮਿੱਟੀ ਜਾ ਕੇ ਲੈਣਾ ਕੀ ਹੈ। ਬਹੁਤ ਬੁਰਾ ਹਾਲ ਹੈ ਹਾਲੀ ਸਾਹਿਬ। ਜੇ ਕੋਈ ਸਾਡੀ ਸਰਕਾਰ ਤੱਕ ਬੇਨਤੀ ਹੈ ਕਿ ਇਹਨੂੰ ਜਲਦੀ ਜਲਦੀ ਕੰਪਲੀਟ ਕਰ ਕਰਾਓ। ਸਾਡੀਆਂ ਜਨਾਨੀਆਂ ਵੀ ਦੁਖੀ ਹੋ ਗਈਆਂ ਸਾਡੇ ਤੋਂ, ਕਹਿੰਦੇ ਜਾਨੇ ਸਾਫ ਸੁਥਰੇ ਆ, ਉਹਨੇ ਦੇ ਘਰੇ ਲਿਬੜੇ ਹੋਏ। ਇਹ ਕੀ ਗੱਲ ਬਣੀ, ਦੱਸੋ ਜੀ? ਪਤਾ ਨਹੀਂ ਕੀ ਸਰਕਾਰ ਦੀ ਦੁਸ਼ਮਣੀ ਸਾਡੇ ਨਾਲ। ਸਾਡੇ ਅੱਡੇ ਪੁਰਾਣਾ ਅੱਡਾ ਐਡਾ ਵਧੀਆ ਅੱਡਾ ਸੀਗਾ ਜੀ, ਇਹਨੇ ਮਿੱਟੀ ਕਰਕੇ ਰੱਖਤਾ ਜਮਾਂ ਹੀ।
ਨਾਲੇ ਸ਼ਹਿਰ ਦੀ ਸਰ ਗਾਹਕ ਰੁਕਦਾ ਨਹੀਂਗਾ ਜੀ।
ਸਰ ਕਹਿ ਜੀ।
ਹਾਂਜੀ, ਟ੍ਰੈਫਿਕ ਦਾ ਦੇਖੋ ਕਿੰਨਾ ਮਾੜਾ ਮਾੜਾ ਹਾਲ ਆ, ਦੇਖ ਲਓ ਤੁਸੀਂ ਆਪ ਹੀ।
ਟ੍ਰੈਫਿਕ ਵਨ ਵੇ ਹੈ, ਗਾਹਕ ਕਿਵੇਂ ਖੜੂਗਾ ਇੱਥੇ ਦੱਸੋ?
ਜੇ ਸਰਕਾਰ ਨੇ ਸੜਕ ਨਾ ਬਣਾਈ, ਅਸੀਂ ਇੱਥੋਂ ਸਰਕਾਰ ਨੂੰ ਕਹਿੰਦੇ ਆ, ਅਸੀਂ ਤਾਂ ਧਰਨਾ ਲਾ ਕੇ ਬੈਠ ਜਾਣਾ ਜੀ, ਸਿੱਧੀ ਗੱਲ ਹੈ ਜੀ।
ਹਾਂ,
ਕਿਉਂ ਵੀ ਮਨਜ਼ੂਰ ਹੈ ਜੀ?
ਬਿਲਕੁਲ ਬਿਲਕੁਲ
ਬਿਲਕੁਲ ਸਰ, ਬਿਲਕੁਲ ਬਿਲਕੁਲ।
ਇੱਥੇ ਬਹਿ ਨਾਲ ਟ੍ਰੈਫਿਕ ਜਾਮ ਕਰ ਦੇਣਾ ਜੀ।
ਪਾਈਆ ਮਿੱਟੀ ਖਾ ਕੇ ਜਾਂਦੇ ਆ ਜੀ, ਪਤਾ ਨਹੀਂ ਜਾ ਕੇ ਕਦੋਂ ਬਚਣਾ ਕਦੋਂ ਨਹੀਂ ਬਚਣਾ। ਸਾਲ ਦੀ ਲਾਈਫ ਹੈ ਕਿ ਡੇਢ ਸਾਲ ਦੀ ਲਾਈਫ ਹੈ ਜੀ। ਸਵੇਰੇ ਜੋ ਜਾਂਦੇ ਆ ਸਾਰੀ ਸਾਫ਼ ਕਰੀਦੇ, ਘੰਟੇ ਬਾਅਦ ਫੇਰ ਉਹੋ ਜਿਹਾ ਕੰਮ ਹੋ ਗਿਆ ਜੀ।
ਦੁਕਾਨ ਤੇ ਜਾ ਕੇ ਦੇਖੋ, ਮਿੱਟੀ ਨਾਲ ਭਰੀ ਪਈ ਹੈ ਸਾਰੀ ਦੁਕਾਨਾਂ ਜੀ।
ਕੋਈ ਰੋਜ਼ ਜਿਵੇਂ ਕਹਿੰਦਾ ਨਾ ਗਾਹਕ ਰੋਕਦਾ, ਟ੍ਰੈਫਿਕ ਰੋਕਣ ਦੀ ਜਗ੍ਹਾ ਹੈ ਨਹੀਂ ਗੀ ਜੀ। ਤੁਸੀਂ ਰੁਕੂ ਕਿਵੇਂ ਵੀ ਕਦੇ ਰੋਟੀ ਕਿੱਥੋਂ ਖਾਵਾਂਗੇ? ਆਹੀ ਪੀਕ ਸੀਜ਼ਨ ਆ ਸਾਡਾ ਜੀ। ਦੋ ਮਹੀਨੇ ਕਮਾਉਣੇ ਆ, ਦਸ ਮਹੀਨੇ ਖਾਣੇ ਆ ਤੇ ਉਹੀ ਖਤਮ ਹੋ ਜਾਂਦੇ। ਟ੍ਰੈਫਿਕ ਵੇਖੋ ਵਨ ਵੇ ਆ।
ਗਾਹਕ ਆਂਦਾ ਗਾਹਕ ਗਾਹਕ ਆਂਦਾ, ਗਾਹਕ ਇਹ ਗੱਲ ਕਹਿੰਦਾ, ਯਾਰ ਚੀਜ਼ਾਂ ਪੁਰਾਣੀਆਂ ਰੱਖੀਆਂ, ਮਿੱਟੀ ਨਾਲ ਹੀ ਇੰਨੀਆਂ ਭਰ ਜਾਂਦੀਆਂ, ਕੀ ਕਰੀਏ?
ਦੁਕਾਨ ਹੈ, ਇੱਥੇ ਹੀ ਕੰਮ ਕਰਦੇ ਪਏ ਆ। ਥੋੜੇ ਚਿਰ ਬਾਅਦ ਹੀ ਕਦੇ ਕੋਈ ਕਦੇ ਸੀਵਰੇਜ ਦੀ ਪ੍ਰੋਬਲਮ ਹੈ, ਕਦੇ ਕੋਈ ਪ੍ਰੋਬਲਮ ਹੈ। ਮੇਰੇ ਸਾਥ ਛੇ ਮਹੀਨੇ ਟੱਪਦੇ ਨਹੀਂ, ਸੜਕ ਦੀ ਕੋਈ ਨਾ ਕੋਈ ਪ੍ਰੋਬਲਮ ਆਈ ਰਹਿੰਦੀ ਹੈ ਜੀ। ਦੁਕਾਨਾਂ ਦਾ ਕੀ, ਕਾਰੋਬਾਰ ਦਾ ਕੀ ਕਰੀਏ ਜੀ? ਇਹਨਾਂ ਦਿਨਾਂ ਸਾਡਾ ਪੀਕ ਸੀਜ਼ਨ ਹੁੰਦਾ, ਦੁਕਾਨ ਤੇ ਕਿਸੇ ਦੁਕਾਨ ਤੇ ਇੱਕ ਸਿੰਗਲ ਗਾਹਕ ਨਹੀਂ ਹੈਗਾ ਜੀ। ਦੱਸੋ ਕੀ ਕਰੀਏ? ਨਰਕ ਵਰਗੀ ਸਾਡੀ ਜ਼ਿੰਦਗੀ ਬਣੀ ਪਈ ਹੈ ਸਾਰੇ ਦੁਕਾਨਦਾਰਾਂ ਦੀ ਸਰ। ਟ੍ਰੈਫਿਕ ਦੀ ਕਿੰਨੀ ਸਮੱਸਿਆ ਸਰ, ਤੁਸੀਂ ਆਪ ਦੇਖੋ। ਇੱਕ ਪਾਸੇ ਮਤਲਬ ਇੱਕ ਸਿੰਗਲ ਰੋਡ ਤੇ ਡਬਲ ਡਬਲ ਰੋਡ ਬਣੀ ਪਈ ਹੈ, ਨਾਲੇ ਸ਼ਹਿਰ ਦੀ ਮੇਨ ਸੜਕ ਹੈ ਸਰ, ਜਿੱਥੋਂ ਸਾਰੇ ਸਾਰੇ ਬੰਦਿਆਂ ਨੇ ਕੋਈ ਹਸਪੀਟਲ ਨੂੰ ਜਾਣਾ, ਕੋਈ ਕਚਹਿਰੀ ਨੂੰ ਜਾਣਾ, ਕਿਤੇ ਮੈਡੀਕਲ ਨੂੰ ਜਾਣਾ, ਹਰੇਕ ਪਾਸੇ ਜਾਣਾ ਸਰ।
ਹਸਪੀਟਲ ਸਾਡੀਆਂ ਜਨਾਨੀਆਂ ਵੀ।